ਤਾਂ ਮਹਾਰਾਜ ਕਹਿੰਦੇ ਮੇਰੇ ਕੋਲੇ ਆਓ, ਆਪਾਂ ਤਿਉਹਾਰ ਇਹ ਮਨਾਉਣੇ ਆ, ਪਰ ਜੇ ਮੇਰੇ ਕੋਲੇ ਆਉਣਾ ਰੰਗ ਲੈ ਕੇ ਨਹੀਂ ਆਉਣਾ ਵੀ ਤੁਸੀਂ ਸ਼ਸਤਰ ਲੈ ਕੇ ਆਓ, ਘੋੜੇ ਲੈ ਕੇ ਆਓ। ਪਹਿਲਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਕੀਤੀ ਸੀਗੀ, ਗੁਰੂ ਸਾਹਿਬ ਨੇ ਉਵੇਂ ਹੀ ਜਿਹੜੀਆਂ ਦੋ ਦੋ ਟੁਕੜੀਆਂ ਬਣਾ ਕੇ ਜੰਗੀ ਕਰਤੱਵ ਉਹ ਕਰਵਾਉਣੇ ਸ਼ੁਰੂ ਕੀਤੇ। ਫਿਰ ਮਹਾਰਾਜ ਨੇ ਹੁਕਮ ਕੀਤਾ ਸੀ ਵੀ ਜਿੱਥੇ ਵੀ ਕੋਈ ਸਿੱਖ ਰਹਿੰਦਾ ਆ ਵੀ ਹੋਲੇ ਮਹੱਲੇ ਤੇ ਉਹ ਜ਼ਰੂਰ ਆਵੇ, ਚਾਹੇ ਤਖਤ ਸਾਹਿਬ ਉਹ ਆ, ਚਾਹੇ ਆਨੰਦਗੜ੍ਹ ਕਿਲ੍ਹਾ ਉਹ ਆ, ਪਰ ਚੱਪੇ ਚੱਪੇ ਤੇ ਗੁਰੂ ਸਾਹਿਬ, ਗੁਰੂ ਸਾਹਿਬ ਦਾ ਪਰਿਵਾਰ, ਸਾਹਿਬਜ਼ਾਦੇ ਇੱਥੇ ਵੀ ਕੀ ਪਤਾ ਖੇਡਦੇ ਹੋਣ। ਕਿ ਐਂਟਰੀ ਗੇਟ ਤੋਂ ਲੈ ਕੇ ਉਧਰ ਗੇਟ ਤੱਕ ਕਿਤੇ ਵੀ ਕੋਈ ਗਲਤ ਕੰਮ, ਕੋਈ ਨਸ਼ਾ ਪੱਤਾ, ਮਤਲਬ ਕੁਝ ਕਰਨਾ ਚਾਹੀਦਾ ਨਹੀਂ। ਮਹਾਰਾਜ ਦਾ ਪਹਿਰਾ ਇੱਥੇ। ਇਹ ਇੱਕੋ ਇੱਕ ਤਿਉਹਾਰ ਆ ਜਿਹਦਾ ਚਾਅ ਵੈਸੇ ਜਿੰਨਾ ਜਿਵੇਂ ਮੈਨੂੰ ਲੱਗਦਾ ਹੁੰਦਾ ਜਦੋਂ ਸਮਾਪਤੀ ਹੋਣੀ ਆ ਨਾ, ਨਾਲ ਦੀ ਨਾਲ ਚਾਅ ਹੁੰਦਾ, ਉਡੀਕ ਹੁੰਦੀ ਵੀ ਕਦੋਂ ਦੁਬਾਰਾ ਫੇਰ ਹੋਲਾ ਮਹੱਲਾ ਕਦੋਂ ਆ ਜਾਵੇ ਦੁਬਾਰਾ।
ਤਾਂ ਗੁਰੂ ਦੀਆਂ ਫੌਜਾਂ ਗੁਰੂ ਦੇ ਰੰਗ ਵਿੱਚ ਰੰਗੀਆਂ ਹੋਈਆਂ ਤੁਹਾਨੂੰ ਹਰ ਪਾਸੇ ਨਜ਼ਰ ਆਣੀਆਂ। ਉਸੇ ਤਰ੍ਹਾਂ ਨਿਹੰਗ ਸਿੰਘ ਵੀ ਆਪਣੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਨੇ। ਪਹਿਲਾਂ ਹੋਲਾ ਖੇਡ ਰਹੇ ਨੇ, ਫਿਰ ਮਹੱਲਾ ਵੀ ਨਿਹੰਗ ਸਿੰਘਾਂ ਨੇ ਕੱਢਣਾ ਆ। ਤਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੜੇ ਸਾਡੇ ਨਾਲ ਪ੍ਰਭ ਸਿਮਰਨ ਵੀਰ ਜੀ ਮੌਜੂਦ ਨੇ, ਕਿਉਂਕਿ ਅਕਸਰ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਸਿੱਖੀ ਦਾ ਪ੍ਰਚਾਰ ਵੀ ਕਰਦੇ ਆ, ਪਰ ਆਪ ਵੀ ਬਾਣੇ ਬਾਣੀ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਪਹੁੰਚੇ ਨੇ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਵਾਲ ਜੇ ਮੈਂ ਪੁੱਛਣਾ ਹੋਵੇ, ਖੁਸ਼ੀ ਖਾਲਸੇ ਨੂੰ ਕਿੰਨੀ ਆ, ਤਾਂ ਮੇਰੇ ਹਿਸਾਬ ਨਾਲ ਉਹਨੂੰ ਮਿਣਿਆ ਨਹੀਂ ਜਾ ਸਕਦਾ।
ਹਾਂ, ਇਹ ਇੱਕੋ ਇੱਕ ਤਿਉਹਾਰ ਆ ਜਿਹਦਾ ਚਾਅ ਵੈਸੇ ਜਿੰਨਾ ਜਿਵੇਂ ਮੈਨੂੰ ਲੱਗਦਾ ਹੁੰਦਾ ਜਦੋਂ ਸਮਾਪਤੀ ਹੋਣੀ ਆ ਨਾ, ਨਾਲ ਦੀ ਨਾਲ ਚਾਅ ਹੁੰਦਾ, ਉਡੀਕ ਹੁੰਦੀ ਵੀ ਕਦੋਂ ਦੁਬਾਰਾ ਫੇਰ ਹੋਲਾ ਮਹੱਲਾ ਕਦੋਂ ਆ ਜਾਵੇ ਦੁਬਾਰਾ। ਕਿਉਂਕਿ ਇਹ ਤਿਉਹਾਰ ਮਹਾਰਾਜ ਨੇ ਇੱਕ ਸ਼ਸਤਰਾਂ ਨੂੰ ਸਮਰਪਿਤ ਕੀਤਾ, ਇੱਕ ਸਪਿਰਿਟ ਨੂੰ ਸਮਰਪਿਤ ਕੀਤਾ ਆ। ਪਹਿਲਾਂ ਜਦੋਂ ਹੋਲੀ ਜਾਂ ਪੁਰਾਤਨ ਤਿਉਹਾਰ ਹੈਗਾ ਆ, ਹੋਲੀ ਚੱਲਦੀ ਆ, ਇਹ ਮਹਾਰਾਜ ਨੇ ਦੇਖਿਆ ਵੀ ਇੱਕ ਪਾਸੇ ਤਾਂ ਜ਼ੁਲਮ ਹੁੰਦਾ ਪਿਆ ਆ, ਲੋਕਾਂ ਤੇ ਅੱਤਿਆਚਾਰ ਹੁੰਦਾ ਪਿਆ ਆ, ਵੀ ਲੋਕੀ ਰੰਗ ਲਾ ਰਹੇ ਨੇ, ਵੀ ਇਹ ਕੰਬੀਨੇਸ਼ਨ ਜਿਹਾ ਬਣਦਾ ਨਹੀਂ। ਫਿਰ ਮਹਾਰਾਜ ਨੇ ਮਤਲਬ ਇਹ ਤਿਉਹਾਰ ਨੂੰ ਕਨਵਰਟ ਕਰਕੇ ਵੀ ਆਪਾਂ ਨੂੰ ਇੱਕ ਸਪਿਰਿਟ ਦਾ ਖਜ਼ਾਨਾ ਸਿੱਖੀ ਦਾ, ਮਤਲਬ ਸ਼ਸਤਰਾਂ ਨੂੰ ਸਮਰਪਿਤ ਕਰਤਾ। ਮਹਾਰਾਜ ਕਹਿੰਦੇ ਮੇਰੇ ਕੋਲੇ ਆਓ, ਆਪਾਂ ਤਿਉਹਾਰ ਇਹ ਮਨਾਉਣੇ ਆ, ਪਰ ਜੇ ਮੇਰੇ ਕੋਲੇ ਆਉਣਾ ਰੰਗ ਲੈ ਕੇ ਨਹੀਂ ਆਉਣਾ ਵੀ ਤੁਸੀਂ ਸ਼ਸਤਰ ਲੈ ਕੇ ਆਓ, ਘੋੜੇ ਲੈ ਕੇ ਆਓ। ਗੁਰੂ ਸਾਹਿਬ ਨੇ ਗੱਤਕੇ ਦੀ ਸ਼ੁਰੂਆਤ ਜਿਹੜੀ ਪਹਿਲਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਕੀਤੀ ਸੀਗੀ, ਗੁਰੂ ਸਾਹਿਬ ਨੇ ਉਵੇਂ ਹੀ ਜਿਹੜੀਆਂ ਦੋ ਦੋ ਟੁਕੜੀਆਂ ਬਣਾ ਕੇ ਜੰਗੀ ਕਰਤੱਵ ਉਹ ਕਰਵਾਉਣੇ ਸ਼ੁਰੂ ਕੀਤੇ। ਫਿਰ ਮਹਾਰਾਜ ਨੇ ਹੁਕਮ ਕੀਤਾ ਸੀ ਵੀ ਜਿੱਥੇ ਵੀ ਕੋਈ ਸਿੱਖ ਰਹਿੰਦਾ ਆ ਵੀ ਹੋਲੇ ਮਹੱਲੇ ਤੇ ਉਹ ਜ਼ਰੂਰ ਆਵੇ। ਮੈਂ ਵੀ ਕੱਲ੍ਹ ਇਹੀ ਦੇਖਦਾ ਸੀ, ਚਾਹੇ ਅੱਜ ਪੰਜਾਬ ਦੇ ਵਿੱਚ ਬਹੁਤ ਤਰ੍ਹਾਂ ਦੇ ਮੁੱਦੇ ਚੱਲਦੇ ਨੇ, ਪਰ ਇੱਥੇ ਸੰਗਤ ਉਹ ਤੋਂ ਵੀ ਜ਼ਿਆਦਾ ਆ। ਮਤਲਬ ਇੰਨਾ ਇਹ ਗੁਰੂ ਸਾਹਿਬ ਨੂੰ ਸਮਰਪਿਤ ਸਾਰੇ ਨੇ, ਚਾਹੇ ਕੋਈ ਜਿਵੇਂ ਮਰਜ਼ੀ ਆ ਰਿਹਾ ਆ, ਪਰ ਪਿਆਰ ਤਾਂ ਗੁਰੂ ਸਾਹਿਬ ਦੇ ਨਾਲ ਹੀ ਆ। ਹਾਂਜੀ, ਜਿਵੇਂ ਤੁਸੀਂ ਕਿਹਾ ਵੀ ਬਹੁਤ ਗੁਰੂ ਸਾਹਿਬ ਦੀ ਕਿਰਪਾ ਆ। ਆਪਾਂ ਕਈ ਵਾਰ ਦੇਖਦੇ ਹਾਂ ਵੀ ਆਪਾਂ ਤਾਂ ਪਿੰਡਾਂ ਸ਼ਹਿਰਾਂ 'ਚ ਕਿਸੇ ਵਿਆਹ ਦੇ ਕਾਰਡ ਨਾ ਆਇਆ ਹੋਵੇ, ਆਪਾਂ ਉੱਥੇ ਨਹੀਂ ਜਾਂਦੇ। ਇੱਥੇ ਤਾਂ ਗੁਰੂ ਸਾਹਿਬ ਨੇ, ਇਸ ਕਰਕੇ ਵੀ ਗੁਰੂ ਸਾਹਿਬ ਬੁਲਾਉਂਦੇ ਨੇ ਤਾਂ ਹੀ ਸੰਗਤ ਆਉਂਦੀ ਹੈ। ਕੋਈ ਆ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਹ ਇਨਵੀਟੇਸ਼ਨ ਸਾਰਿਆਂ ਨੂੰ ਜਾਂਦੇ ਨੇ। ਦੇਖੋ, ਕਈਆਂ ਦੇ ਪ੍ਰੋਗਰਾਮ ਬਣੇ ਬਣੇ ਰਹਿ ਜਾਂਦੇ ਨੇ, ਹਨਾ? ਇਹ ਮਹਾਰਾਜ ਨੇ ਬੁਲਾਉਂਦੇ ਨੇ, ਇਹ ਪੁਰਾਣੇ ਕਰਮ ਹੁੰਦੇ ਨੇ। ਬਾਕੀ ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਨੌਜਵਾਨ ਮੈਂ ਵੀ ਦੇਖੇ ਨੇ ਵੀ ਟਰੈਕਟਰਾਂ ਤੇ ਸਤਨਾਮ ਵਾਹਿਗੁਰੂ ਦਾ ਸ਼ਬਦ ਵੀ ਲੱਗਿਆ ਹੋਇਆ ਸੀ, ਹਨਾ? ਵੀ ਆਪਾਂ ਨੂੰ ਇਹ ਚਾਹੀਦਾ ਨੌਜਵਾਨਾਂ ਨੂੰ, ਚਲੋ ਇੱਥੇ ਆਏ ਆ ਆਪਾਂ ਇੱਕ ਸਟੈਪ ਹੋਰ। ਦੇਖੋ, ਚਾਹੇ ਤਖਤ ਸਾਹਿਬ ਉਹ ਆ, ਚਾਹੇ ਆਨੰਦਗੜ੍ਹ ਕਿਲ੍ਹਾ ਉਹ ਆ, ਪਰ ਚੱਪੇ ਚੱਪੇ ਤੇ ਗੁਰੂ ਸਾਹਿਬ, ਗੁਰੂ ਸਾਹਿਬ ਦਾ ਪਰਿਵਾਰ, ਸਾਹਿਬਜ਼ਾਦੇ ਇੱਥੇ ਵੀ ਕੀ ਪਤਾ ਖੇਡਦੇ ਹੋਣ, ਹਨਾ? ਦੇਖੋ, ਹਰ ਪਾਸੇ ਥੋੜਾ ਕੋਈ ਹਿਸਟਰੀ ਲਿਖੀ ਹੁੰਦੀ ਆ। ਮਹਾਰਾਜ ਦੀ ਧਰਤੀ ਆ, ਸਾਰੇ ਪਾਸੇ ਮਹਾਰਾਜ ਦੇ ਚਰਨ ਪਏ ਨੇ। ਇਸ ਕਰਕੇ ਆਪਾਂ ਨੂੰ ਉਦੋਂ ਐਂਟਰੀ ਗੇਟ ਤੋਂ ਲੈ ਕੇ ਉਧਰ ਗੇਟ ਤੱਕ ਕਿਤੇ ਵੀ ਕੋਈ ਗਲਤ ਕੰਮ, ਕੋਈ ਨਸ਼ਾ ਪੱਤਾ, ਮਤਲਬ ਕੁਝ ਕਰਨਾ ਚਾਹੀਦਾ ਨਹੀਂ। ਮਹਾਰਾਜ ਦਾ ਪਹਿਰਾ ਇੱਥੇ।
ਮਹਾਰਾਜ ਵੀ ਜਿੱਦਾਂ ਕਿ ਮਹਾਰਾਜ ਕਹਿੰਦੇ ਇਸੇ ਸਰੂਪ ਦੇ ਵਿੱਚ ਉਹ ਦੇਖਦੇ ਆਪਣੇ ਬੱਚਿਆਂ ਨੂੰ ਵੀ ਖਾਲਸੇ ਨੂੰ।
ਹਾਂ, ਪਤਾ ਨਹੀਂ ਆਪਾਂ ਨੂੰ। ਦੇਖੋ, ਵੈਸੇ ਤਾਂ ਬਹੁਤ ਸਾਖੀਆਂ, ਬਹੁਤ ਚਮਤਕਾਰ ਹੁੰਦੇ ਰਹਿੰਦੇ ਨੇ ਸਾਰੀਆਂ ਧਰਤੀਆਂ ਤੇ, ਹਨਾ? ਇਹ ਵੈਸੇ ਮੇਰਾ ਤਾਂ ਇਹ ਮੰਨਣਾ ਆ ਵੀ ਗੁਰੂ ਸਾਹਿਬ ਹਰ ਇੱਕ ਨੂੰ ਮਿਲਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਕੀ ਪਤਾ ਮਹਾਰਾਜ ਇਹਨਾਂ 'ਚ ਖੜੇ ਹੋਣ, ਕੀ ਪਤਾ ਆਪਾਂ ਨੂੰ, ਹਨਾ? ਹੁਣ ਇੱਥੇ ਮੈਂ ਫੁਕਰੀ ਮਾਰੀ ਜਾਵਾਂ ਮੈਂ ਹੀ ਘੈਂਟ ਆ, ਨਾ, ਪਤਾ ਨਹੀਂ ਕਿੱਥੇ ਮਹਾਰਾਜ ਕਿਹੜੇ ਰੂਪ 'ਚ ਆ ਕੇ ਕਿਹਨੂੰ ਕੀ, ਕਿਉਂਕਿ ਪ੍ਰੀਖਿਆ ਹਰੇਕ ਦੀ ਹੋਣੀ ਹੈ, ਹਨਾ? ਤੇ ਇਸ ਕਰਕੇ ਵੀ ਕੇਸਗੜ੍ਹ ਸਾਹਿਬ ਦੀ ਮਹਾਨ ਧਰਤੀ, ਨੌਜਵਾਨਾਂ ਨੂੰ ਚਾਹੀਦਾ ਆ। ਦੇਖੋ, ਆਪਾਂ ਵੀ ਰਜਿਸਟਰੀਆਂ ਕਰਾਉਂਦੇ ਆ ਆਪਣੇ ਨਾਂ ਤੇ, ਆਪਾਂ ਕੋਈ ਪਲਾਟ ਲਵਾਉਂਦੇ ਆ। ਇਹ ਮਾਖੋਵਾਲ ਦੀ ਧਰਤੀ ਗੁਰੂ ਸਾਹਿਬ ਨੇ ਮੁੱਲ ਲਈ ਸੀਗੀ, ਹਨਾ? ਜਿੱਥੇ ਖਾਲਸੇ ਦੀ ਸਾਜਣਾ ਹੋਈ ਆ, ਚਾਹੇ ਵਰਲਡ ਦੇ ਕਿਸੇ ਕੋਨੇ ਵਿੱਚ ਵੀ, ਚਾਹੇ ਖਾਲਸਾ ਏਡ ਆ, ਕੋਈ ਮਹਾਂਪੁਰਖ ਕੋਈ ਆ, ਚਾਹੇ ਝੰਡੇ ਝੂਲਦੇ ਨੇ, ਪਰ ਸ਼ੁਰੂਆਤ ਇੱਥੋਂ ਹੋਈ ਆ ਖਾਲਸਾ ਪੰਥ ਦੀ। ਗੁਰੂ ਸਾਹਿਬ ਨੇ ਉਹ ਜਿਹੜੀ ਜਗ੍ਹਾ ਜਿੱਥੇ ਖਾਲਸਾ ਸਾਜਿਆ, ਮਹਾਰਾਜ ਨੇ ਉਹ ਕਿਲੇ ਦਾ, ਉਹ ਜਗ੍ਹਾ ਦਾ ਨਾਮ ਆਪਣੇ ਨਾਂ ਤੇ ਨਹੀਂ ਰੱਖਿਆ, ਆਪਣੇ ਪੁੱਤਰਾਂ ਦੇ ਨਾਂ ਤੇ ਨਹੀਂ ਰੱਖਿਆ, ਹਾਂਜੀ। ਗੁਰੂ ਸਾਹਿਬ ਨੇ ਜਿਹੜੀ ਚੀਜ਼ ਗੁਰੂ ਸਾਹਿਬ ਨੂੰ ਸਭ ਤੋਂ ਵੱਧ ਪਿਆਰੀ ਆ, ਉਹਦੇ ਨਾਂ ਤੇ ਰੱਖਿਆ, ਉਹ ਮਹਾਰਾਜ ਨੂੰ ਕੇਸ ਦੇ ਦੇਖਿਆ ਜਾਵੇ ਕੇਸਗੜ੍ਹ ਸਾਹਿਬ, ਹਾਂਜੀ। ਆਪਾਂ ਨੂੰ ਜਦੋਂ ਪਤਾ ਹੀ ਲੱਗ ਗਿਆ ਵੀ ਕੇਸਗੜ੍ਹ ਕੇਸਾਂ ਦੇ ਨਾਮ ਤੇ, ਫਿਰ ਤਾਂ ਮਤਲਬ ਨਹੀਂ ਵੀ ਕੇਸ ਨੂੰ ਕੈਂਚੀ, ਹਨਾ? ਫਿਰ ਤਾਂ ਮਤਲਬ ਹੀ ਨਹੀਂ। ਫਿਰ ਤਾਂ ਮਤਲਬ ਆਪਾਂ ਲੋਕਾਂ ਨੂੰ ਇਹ ਨਾ ਦੱਸੀਏ ਵੀ ਕੇਸ ਰੱਖੋ, ਉਹ ਕਹਿੰਦੇ ਤਾਂ ਸਾਡਾ ਆਪਾਂ ਸਾਹ ਲੈਂਦੇ ਆ। ਆਪਾਂ ਇਹ ਥੋੜਾ ਕਹਿੰਦੇ ਆ ਭਾਈ ਤੁਸੀਂ ਸਾਹ ਲਿਆ ਕਰੋ ਇੱਕ ਮਿੰਟ ਬਾਅਦ, ਨਹੀਂ, ਸਾਨੂੰ ਲੋੜ ਆ। ਇਸ ਕਰਕੇ ਕੇਸ ਦਾ ਕਟਾਉਣ ਦਾ ਮਤਲਬ ਇਹ ਨਹੀਂ, ਕਿਉਂਕਿ ਕੇਸਗੜ੍ਹ ਸਾਹਿਬ ਆ ਉਹ। ਹਾਂ।
ਅੱਛਾ ਭਾਜੀ, ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਿਵੇਂ ਨੌਜਵਾਨ ਹੁਣ ਥੋੜਾ ਸਿੱਖੀ ਵੱਲ ਝੁਕਾਅ ਜ਼ਿਆਦਾ ਆ, ਕਦੇ ਇੱਦਾਂ ਦਾ ਮਾਹੌਲ ਹੋਊਗਾ ਵੀ ਇੱਥੇ ਸਾਰੇ ਨੀਲੇ ਬਾਣਿਆਂ ਦੇ ਵਿੱਚ ਉਸੇ ਤਰ੍ਹਾਂ ਸਿੱਖੀ ਸਰੂਪ ਚ ਹੋਣਗੇ?
ਹਾਂ, ਦੇਖੋ, ਇਹ ਤਾਂ ਗੁਰੂ ਸਾਹਿਬ ਦੇ ਹੱਥ ਆ। ਗੁਰੂ ਸਾਹਿਬ ਦਾ ਤਾਂ ਇੱਕ ਸਕਿੰਟ, ਸਕਿੰਟ ਤੋਂ ਵੀ ਘੱਟ, ਕਿਉਂਕਿ ਟਾਈਮ ਹੈ ਮਹਾਰਾਜ ਨੇ ਬਣਾਇਆ, ਹਨਾ? ਦੇਖੋ, ਆਪਾਂ ਜਦੋਂ ਗੁਰੂ ਸਾਹਿਬ ਦੀ ਗੱਲ ਮੰਨਾਂਗੇ, ਹੈਂ, ਦੇਖੋ, ਅੰਮ੍ਰਿਤ ਵੇਲਾ, ਨਿਤਨੇਮ, ਸੇਵਾ ਸਿਮਰਨ, ਭਾਂਡੇ ਮਾਂਜਣ, ਝਾੜੂ ਪੋਚ, ਜਾਣੀ ਕਿ ਜੋ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੇ, ਚਾਹੇ ਰਹਿਤ ਮਰਿਆਦਾਵਾਂ ਨੇ, ਚਾਹੇ 52 ਹੁਕਮ ਨੇ, ਸਾਰੇ ਮੰਨਾਂਗੇ। ਖਾਲਸਾ ਰਾਜ ਦੀ ਕੀ ਗੱਲ ਆ? ਸੰਤ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ ਇੱਕ ਮਤਲਬ ਸੇਵਾਦਾਰਾਂ ਨੇ ਪੁੱਛਿਆ ਸੀਗਾ ਲਾਹੌਰ ਦੀਵਾਨ 'ਚ ਵੀ ਤੁਸੀਂ ਦੀਵਾਨ ਲਾਈ ਜਾਂਦੇ ਹੋ, ਨਾਮ ਜਪਾਈ ਜਾਂਦੇ ਹੋ, ਖਾਲਸਾ ਰਾਜ ਦੀ ਗੱਲ ਨਹੀਂ ਕਰਦੇ ਵੀ ਖਾਲਸਾ ਰਾਜ ਕਦੋਂ ਆਊਗਾ। ਜਿਵੇਂ ਤੁਸੀਂ ਕਿਹਾ ਵੀ ਸਾਰੇ ਪਾਸੇ ਨਿਹੰਗ ਸਿੰਘ ਫੌਜਾਂ, ਸੰਤ ਮਸਤੂਆਣਾ ਸਾਹਿਬ ਵਾਲਿਆਂ ਨੇ ਇਹ ਕਿਹਾ ਸੀ ਜਦੋਂ ਸਵੇਰੇ ਖੂਹਾਂ ਤੇ 2 ਵਜੇ ਡੋਲ ਖੜਕਣ ਲੱਗ ਜਾਣਗੇ, ਖਾਲਸਾ ਰਾਜ ਆ ਜਾਊਗਾ। ਉਹ ਕਿਵੇਂ? ਜਦੋਂ 2 ਵਜੇ ਉੱਠਣਗੇ ਸਾਰੇ, ਇਸ਼ਨਾਨ ਕਰਨਗੇ, ਇਸ਼ਨਾਨ ਕਰਕੇ ਬਾਣੀ ਪੜ੍ਹਨਗੇ। ਹਾਂਜੀ, ਹੁਣ ਤੁਸੀਂ ਰੋਪੜ ਰਹਿੰਦੇ ਹੋ, ਉੱਥੇ ਪਾਠ ਆਊਗੀ ਜਪਜੀ ਸਾਹਿਬ ਦੀ, ਮੈਨੂੰ ਸਮਰਾਲੇ ਤੋਂ ਪਾਠ ਆਊਗੀ। ਸਾਰਾ ਇੱਕ ਹੋ ਗਿਆ, ਸੋਚ ਇੱਕ ਹੋ ਗਈ, ਫਿਰ ਮਹਾਰਾਜ ਖਾਲਸਾ। ਉਹ ਮਹਾਰਾਜ ਤਾਂ ਕਈ ਬ੍ਰਾਹਮਣ ਨਾਲ ਰਾਜ ਕਰਦੇ ਨੇ ਇੱਥੇ। ਕੀ ਕੀ ਲੋਕ ਗੱਲ ਆ ਜੇ ਦੇਖਿਆ ਜਾਵੇ। ਮਹਾਰਾਜ ਕਹਿੰਦੇ ਪਾਤਾਲਾ ਪਾਤਾਲ ਲਖਾ ਅਗਾਸਾ ਅਗਾਸ, ਹਨਾ, ਕਈ ਪਤਾਲ ਨੇ, ਕਈ ਅਗਾਸ ਨੇ। ਹੁਣ ਤਾਂ ਇੰਸਟਾਗ੍ਰਾਮ ਤੇ ਕਈ ਵੀਡੀਓਜ਼ ਆਉਂਦੀਆਂ ਨੇ, ਪੂਰਾ ਦਿਖਾਉਂਦੇ ਨੇ ਕਈ ਬ੍ਰਹਿਮੰਡ ਨੇ। ਹਾਂਜੀ, ਜੇ ਆਪਾਂ ਇਹ ਸੋਚੀਏ ਨਾ ਵੀ ਗੁਰੂ ਸਾਹਿਬ ਦਾ ਰਾਜ ਇਕੱਲੇ ਪੰਜਾਬ 'ਚ ਨਹੀਂ, ਫਿਰ ਆਪਾਂ ਗੁਰੂ ਸਾਹਿਬ ਨੂੰ ਛੋਟਾ ਕਰਦੇ ਹਾਂ। ਗੁਰੂ ਸਾਹਿਬ ਦਾ ਰਾਜ ਇਕੱਲਾ ਇੰਡੀਆ 'ਚ ਨਹੀਂ, ਪੂਰੇ ਵਰਲਡ 'ਚ ਨਹੀਂ, ਕਈ ਬ੍ਰਹਿਮੰਡਾਂ ਦੇ ਵਿੱਚ ਆ। ਉਹ ਮਹਾਰਾਜ ਗੁਰੂ ਨੇ, ਠੀਕ ਆ ਜੀ। ਉਹ ਕਿਉਂਕਿ ਇਹਦਾ ਪ੍ਰੂਫ ਇਹ ਮਿਲਦਾ, ਹੇਮਕੁੰਟ ਸਾਹਿਬ ਦਾ ਇਤਿਹਾਸ ਇਹ ਕਹਿੰਦਾ ਵੀ ਗੁਰੂ ਸਾਹਿਬ ਕਹਿੰਦੇ ਨੇ ਵੀ ਮੈਂ ਭਗਤੀ ਕਰਦਾ ਕਰਦਾ ਪਰਮਾਤਮਾ 'ਚ ਇੱਕ ਹੋ ਗਿਆ। ਹੁਣ ਪਰਮਾਤਮਾ ਸੁਪਰੀਮ ਪਾਵਰ, it means ਕੀ ਆ, ਗੁਰੂ ਸਾਹਿਬ ਆਪ ਵੀ ਸੁਪਰੀਮ ਪਾਵਰ। ਹਾਂ, ਇਹ ਆ।
ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ Khalsa.
Thank you.
ਸੋ ਇਹ ਸਾਡੇ ਨਾਲ ਨਿਹੰਗ ਸਿੰਘ ਫੌਜਾਂ ਜਿਹੜੀਆਂ ਮੌਜੂਦ
ਹਾਂ, ਵਾਹਿਗੁਰੂ ਜੀ।
ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ। ਬਾਈ, ਦਮਾਲਾ ਬੜਾ ਪਿਆਰਾ ਤੁਸੀਂ ਬੰਨਿਆ ਵਾ। ਕਹਿੰਦੇ ਕਿ ਮਹਾਰਾਜ ਜੇ ਇਹ ਬਾਣਾ ਦੇਖ ਕੇ, ਦਮਾਲਾ ਦੇਖ ਕੇ ਖੁਸ਼ ਹੁੰਦੇ ਨੇ, ਸਰੂਪ ਦੇਖ ਕੇ, ਹਨਾ, ਤੇ ਤੁਸੀਂ ਵੀ ਉਹੀ ਚੀਜ਼ ਦਿਲ 'ਚ ਲੈ ਕੇ ਚੱਲਦੇ ਹੋ।
ਬਸ ਮਹਾਰਾਜ ਦੇ ਘਰ ਆਏ ਆ ਜੀ, ਬਸ ਦਮਾਲਾ ਚੜ੍ਹਦੀ ਕਲਾ ਵਾਲੀ ਆ, ਮਹਾਰਾਜ ਨੇ ਬਖਸ਼ਿਆ ਵਾ ਚੜ੍ਹਦੀ ਕਲਾ ਵਾਲਾ ਜੀ ਦਮਾਲਾ ਜੀ। ਮੈਂ ਤਾਂ ਇਹ ਸੰਦੇਸ਼ ਦੇਣਾ ਚਾਹੁੰਦੇ ਆ ਅੱਗੇ ਨੌਜਵਾਨਾਂ ਨੂੰ ਵੀ ਆਪਣਾ ਨਸ਼ੇ ਛੱਡ ਕੇ ਤੁਸੀਂ ਵੀ ਗੁਰੂ ਮਹਾਰਾਜ ਦੀ ਨਗਰੀ ਵਿੱਚ ਆਓ, ਉਹਨਾਂ ਦੇ ਗੁਰੂ ਮਹਾਰਾਜ ਦੇ ਨਾਲ ਲੜ ਲੱਗੋ, ਠੀਕ ਆ। ਵੱਧ ਤੋਂ ਵੱਧ ਕਿਸੇ ਦੇ ਫੋਰਸ ਕਰਨ ਨਾਲ ਕੋਈ ਅੰਮ੍ਰਿਤ ਨਹੀਂ ਛਕਦਾ ਹੈਗਾ। ਜਿੰਨਾ ਟਾਈਮ ਬੰਦੇ ਦਾ ਮਨ ਸਾਫ਼ ਹੋਵੇ ਅੰਦਰੋਂ, ਓਨਾ ਟਾਈਮ ਬੰਦੇ ਦੀ ਹੈ ਨਾ, ਜਿੰਨਾ ਟਾਈਮ ਮਹਾਰਾਜ ਦਾ ਹੁਕਮ ਆਉਣਾ ਵਾ, ਮਹਾਰਾਜ ਨੇ ਜੋ ਕਰਨ ਕਰਾਉਣਾ ਸਾਰੇ। ਬਸ ਇਹੀ ਆ, ਸਭ ਤੋਂ ਵੱਧ ਤੋਂ ਵੱਧ ਦਸਤਾਰਾਂ ਸਜਾਓ। ਤੇ ਇੱਕ ਹੋਰ ਜ਼ਰੂਰੀ ਬੇਨਤੀ ਆ, ਜਿਹੜੇ ਵੀਰ ਮੇਰੇ ਇੱਥੇ ਆਉਂਦੇ ਨੇ ਉਹ ਆਪਣੇ ਸ਼ਰਧਾ ਨਾਲ ਦਰਸ਼ਨ ਮੇਲੇ ਕਰਨ, ਹੁੱਲੜਬਾਜ਼ੀ ਨਾ ਕਰਨ। ਸਭ ਤੋਂ ਵੱਡੀ ਬੇਨਤੀ ਇਹੀ ਆ, ਕਿਉਂਕਿ ਕਿਸੇ ਨੂੰ ਨੁਕਸਾਨ ਨਾ ਪਹੁੰਚਾਇਆ ਜਾਵੇ, ਹੈ ਨਾ। ਆਪਣੇ ਮਹਾਰਾਜ ਦੀ ਕਿਰਪਾ ਉਰੇ ਤੇ ਗੁਰੂ ਗੋਬਿੰਦ ਸਿੰਘ ਦੀ ਧਰਤੀ ਹੈ ਸ਼੍ਰੀ ਅਨੰਦਪੁਰ ਸਾਹਿਬ, ਤੇ ਆਉਣਾ ਤਾਂ ਆਪਣਾ ਨਾ ਸ਼ਰਧਾ ਨਾਲ ਆਓ ਤੇ ਹੁੱਲੜਬਾਜ਼ੀ ਨਾ ਕਰਨ ਮੇਰੇ ਵੀਰ, ਇਹਨਾਂ ਨੂੰ ਇਹੀ ਬੇਨਤੀ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਾਡੇ ਨਾਲ ਨਿਹੰਗ ਫੌਜਾਂ ਮੌਜੂਦ ਸੀਗੀਆਂ, ਪੂਰੀ ਤਿਆਰੀ ਦੇ ਵਿੱਚ ਨੇ ਮਹੱਲਾ ਕੱਢਣ ਲਈ, ਹੋਲਾ ਮਹੱਲਾ ਖੇਡਣ ਦੇ ਲਈ। ਗੁਰੂ ਮਹਾਰਾਜ ਨੇ ਜੋ ਇਤਿਹਾਸ ਦੇ ਰੂਪ ਦੇ ਵਿੱਚ ਸਾਨੂੰ ਇਹ ਬਖਸ਼ਿਆ ਉਸ ਚੀਜ਼ ਨੂੰ ਮਨਾਉਣ ਦੇ ਲਈ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab TV.